ਹਰਪ੍ਰੀਤ ਸਿੰਘ ਹੁਣਾਂ ਨੂੰ ਚੀਫ ਜਸਟਿਸ ਬਣਾਇਆ ਸੀ ਕਚਹਿਰੀ ਦਾ ਕਿ ਤੁਸੀਂ ਫੈਸਲਾ ਕਰੋ। ਫੈਸਲਾ ਇਹ ਕਰ ਦਿੱਤਾ ਕਿ ਮੈਂ ਹੀ ਪ੍ਰਧਾਨ ਬਣਾਂਗਾ। ਜਿਹਨੂੰ ਉਹਨਾਂ ਨੇ ਪੰਥ ਚੋਂ ਛੇਕਿਆ, ਉਸੇ ਪਾਰਟੀ ਦੂਜੀ ਪਾਰਟੀ ਦਾ ਆਪ ਪ੍ਰਧਾਨ ਬਣ ਕੇ। ਅਕਾਲੀ ਦਲ ਦੇ ਇੱਕ ਦੇ ਦੋ ਤੇ ਦੋ ਦੇ ਤਿੰਨ, ਤਿੰਨ ਦੇ ਚਾਰ, ਕੋ ਅੱਠ ਸੱਤ ਅਕਾਲੀ ਦਲ ਤੇ ਆਏ ਨੇ। ਤਰਨਤਾਰਨ ਦੀ ਇਲੈਕਸ਼ਨ 'ਚ ਪੰਜ ਅਕਾਲੀ ਦਲਾਂ ਨੇ ਕੈਂਡੀਡੇਟ ਅਨਾਉਂਸ ਕਰ ਦਿੱਤੇ ਰੰਧਾਵਾ ਸਾਹਿਬ, ਪੰਜ ਤੇ ਚਾਰਾਂ ਨੇ ਅਜੇ ਕਰਨੇ। ਬੀਜੇਪੀ ਦੀ ਸੈਂਟਰਲ ਲੀਡਰਸ਼ਿਪ ਨੇ ਮਨ ਬਣਾਇਆ ਕਿ ਪਚੱਤਰ ਸਾਲਾਂ ਦੀ ਉਮਰ ਜਦੋਂ ਮੋਦੀ ਸਾਹਿਬ ਦੀ ਹੋ ਗਈ, ਇਹਨਾਂ ਨੂੰ ਬਾਹਰ ਦਾ ਰਸਤਾ ਵਿਖਾ ਦੇਣਾ। ਤੇ ਮੈਂ ਮੁਬਾਰਕ ਦੇਣਾ ਚਾਹੁੰਦਾ ਐਸ ਤੁਹਾਡੇ ਮੁਕੇਰੀਆਂ 'ਚ ਮੈਨੂੰ ਅੱਜ ਨੌਜਵਾਨ ਲੱਭੇ ਨੇ। ਸਾਡੇ ਤੇ ਮੁੱਕ ਹੀ ਗਏ ਨੇ, ਜਾਂ ਨਿਆਣੇ ਰਹਿ ਗਏ ਜਾਂ ਬਜ਼ੁਰਗ ਰਹਿ ਗਏ ਨੇ, ਨੌਜਵਾਨ ਤੇ ਪਿੰਡਾਂ 'ਚ ਆਈ ਕੋਈ। ਕੱਲ ਇੱਕ ਐਨਐਸਯੂਆਈ ਦਾ ਸਾਡਾ ਨੌਜਵਾਨ ਬੱਚਾ, ਮੋਹਾਲੀ ਦਾ ਰਹਿਣ ਵਾਲਾ, ਉਹ ਮੇਰੇ ਕੋ ਆਇਆ ਕਿ ਸਰ, ਅਸੀਂ ਕੋ ਬਹੁਤੇ ਵੱਡੇ ਕਿਸਾਨ ਤੇ ਨਹੀਂ, ਸਾਡੀ ਇੱਕੋ ਗਲਤੀ ਹੈ ਕਿ ਮੇਰਾ ਪਿੰਡ, ਸਾਡਾ ਪਿੰਡ ਜਿਹੜਾ ਉਹ ਮੋਹਾਲੀ ਸ਼ਹਿਰ ਦੇ ਵਿੱਚ ਹੁਣ ਪੈ ਗਿਆ, ਕੋ ਬਾਰਾਂ ਕਿੱਲੇ ਸਾਡੇ ਕੋਲ ਪੈਲੀ ਹੈ, ਪੈਲੀ ਮਹਿੰਗੀ ਹੈ। ਕੋਈ ਗੋਬਿੰਦਗੜ੍ਹ ਦਾ ਗੈਂਗਸਟਰ, ਉਹਦੇ ਨਾਂ ਦੀ ਫਿਰੌਤੀ ਦਾ ਟੈਲੀਫੋਨ ਆਇਆ ਕਿ ਦੋ ਕਰੋੜ ਰੁਪਈਆ ਰੱਖ ਜਾ, ਨਹੀਂ ਤੇ ਤੈਨੂੰ ਮਾਰ ਦੇ। ਮੈਂ ਇਹ ਵੀ ਗੱਲ ਕਲੀਅਰ ਕਰਦਾ, ਸਾਡੇ ਚੋਂ ਕੋਈ ਵੀ ਚੀਫ ਮਿਨਿਸਟਰ ਦੀ ਰੇਸ 'ਚ ਨਹੀਂ। ਜਿਹੜੀ ਪਾਰਟੀ ਸਾਡੀ ਡਿਸਾਈਡ ਕਰੇਗੀ, ਉਹੀ ਫੈਸਲਾ ਹੋਏਗਾ, ਉਹੀ ਫੈਸਲਾ ਅਸੀਂ ਮੰਨਿਆ। ਪਿਛਲੀ ਵਾਰ ਵੀ ਜੋ ਫੈਸਲਾ ਸੀ, ਜੋ ਕੈਪਟਨ ਸਾਹਿਬ ਤੋਰੇ ਨੇ, ਜਿਨ੍ਹਾਂ ਨੂੰ ਵੀ ਬਣਾਇਆ, ਅਸੀਂ ਉਹਨਾਂ ਨੂੰ ਤਸਲੀਮ। ਹੁਣ ਵੀ ਜੋ ਪਾਰਟੀ ਫੈਸਲਾ ਕਰੇਗੀ, ਅਸੀਂ ਉਹਨੂੰ ਤਸਲੀਮ ਕਰਾਂਗੇ। ਪ੍ਰੋਪਗੈਂਡਾ ਆਮ ਆਦਮੀ ਪਾਰਟੀ ਤੇ ਬੀਜੇਪੀ ਦਾ ਪ੍ਰੋਪਗੈਂਡਾ ਛੋਟਾ ਮੋਟਾ ਤੁਹਾਨੂੰ ਪਤਾ ਹੈ, ਹਮੇਸ਼ਾ ਪਰਿਵਾਰਾਂ ਦੇ ਵਿੱਚ ਵੀ ਉੱਨੀ ਇੱਕੀ ਚੱਲਦੀ ਚੱਲਦੀ ਬੀਜੇਪੀ ਚੱਲਦੀ। ਬੀਜੇਪੀ ਦੀ ਸੈਂਟਰਲ ਲੀਡਰਸ਼ਿਪ ਨੇ ਮਨ ਬਣਾਇਆ ਕਿ ਪਚੱਤਰ ਸਾਲਾਂ ਦੀ ਉਮਰ ਜਦੋਂ ਮੋਦੀ ਸਾਹਿਬ ਦੀ ਹੋ ਗਈ, ਇਹਨਾਂ ਨੂੰ ਬਾਹਰ ਦਾ ਰਸਤਾ ਵਿਖਾ ਦੇਣਾ। ਇੱਕ ਇਹਨਾਂ ਨੇ ਅਡਵਾਨੀ ਸਾਹਿਬ ਵਾਸਤੇ, ਮੁਰਲੀ ਮਨੋਹਰ ਜੋਸ਼ੀ ਜੀ ਵਾਸਤੇ, ਯਸ਼ਵੰਤ ਸਿਨਹਾ ਜੀ ਵਾਸਤੇ ਇੱਕ ਬਜ਼ੁਰਗਾਂ ਦਾ ਇੱਕ, ਉਹ ਕੀ ਕਹਿੰਦੇ ਜੀ ਉਹਨੂੰ, ਮਾਰਗਦਰਸ਼ਨ, ਕਿਹੜਾ ਮਾਰਗਦਰਸ਼ਨ ਮੰਡਲ ਬਣਾਇਆ। ਹੁਣ ਉਹਨਾਂ ਦੀ ਪੂਰੀ ਕੋਸ਼ਿਸ਼ ਹੈ, ਗੁੱਟੋਂ ਹੱਥ ਪਾਇਆ ਕਿ ਇਹਨਾਂ ਨੂੰ ਮਾਰਗਦਰਸ਼ਨ ਮੰਡਲ 'ਚ ਪਹੁੰਚਾ ਦਈਏ। ਉਹਨਾਂ ਨੇ ਆਪਣੇ ਪੱਬ ਫਸਾਏ ਨੇ, ਉਹ ਜਾਣਾ ਨਹੀਂ ਚਾਹੁੰਦੇ। ਬਾਕੀ ਸਾਰਿਆਂ ਨੂੰ ਇਹੀ ਫਾਰਮੂਲਾ ਲਾ ਕੇ ਤੋਰਿਆ। ਬੀਜੇਪੀ 'ਚ ਵੀ ਲੀਡਰਸ਼ਿਪ 'ਚ ਰੌਲਾ ਹੈ। ਆ ਤੁਸੀਂ ਹੁਣੇ ਪਾਰਲੀਮੈਂਟ 'ਚ ਵੇਖਿਆ, ਰੰਧਾਵਾ ਸਾਹਿਬ ਉੱਥੇ ਨੇ, ਪ੍ਰਾਈਮ ਮਿਨਿਸਟਰ ਹਾਊਸ 'ਚ ਆਏ ਨੇ, ਉਹਨਾਂ ਨੇ ਨਮਸਕਾਰ ਬੁਲਾਇਆ ਤੇ ਗਡਕਰੀ ਸਾਹਿਬ, ਜਿਹੜੀ ਆਰਐਸਐਸ ਦੀ ਚੋਇਸ ਨੇ, ਨਾਗਪੁਰ ਦੇ ਐਮਪੀ ਨੇ ਤੇ ਮੰਤਰੀ ਨੇ, ਉਹਨਾਂ ਨੇ ਅੱਗੋਂ ਉਹਨਾਂ ਦੀ ਨਮਸਤੇ ਕਬੂਲੀ ਨਹੀਂ। ਅਕਾਲੀ ਦਲ ਦੇ ਇੱਕ ਦੇ ਦੋ ਤੇ ਦੋ ਦੇ ਤਿੰਨ, ਤਿੰਨ ਦੇ ਚਾਰ, ਕੋ ਅੱਠ ਸੱਤ ਅਕਾਲੀ ਦਲ ਤੇ ਆਏ ਨੇ। ਤਰਨਤਾਰਨ ਦੀ ਇਲੈਕਸ਼ਨ 'ਚ ਪੰਜ ਅਕਾਲੀ ਦਲਾਂ ਨੇ ਕੈਂਡੀਡੇਟ ਅਨਾਉਂਸ ਕਰ ਦਿੱਤੇ ਰੰਧਾਵਾ ਸਾਹਿਬ, ਪੰਜ ਤੇ ਚਾਰਾਂ ਨੇ ਅਜੇ ਕਰਨੇ ਨੇ।
ਇੱਕ ਅਕਾਲੀ ਦਲ ਨੌ ਹਿੱਸਿਆਂ ਚ ਹੋ ਗਿਆ। ਤੇ ਮੈਂ ਤੇ ਸਾਬੀ ਨੂੰ ਮੁਬਾਰਕ ਦੇਣਾ ਚਾਹੁੰਦਾ, ਮੈਂ ਸਮਝਦਾ ਇਹ ਤੇ ਅਕਲਮੰਦ ਹੀ ਬੜਾ। ਇਹ ਜਿਹੜਾ ਅਖੀਰਲਾ ਜਹਾਜ਼ ਸਵਾਰੀਆਂ ਨੂੰ ਲੈ ਕੇ ਉੱਡਣ ਲੱਗਾ ਸੀ, ਇਹ ਅਖੀਰਲੀ ਸਵਾਰੀ ਜੇ ਉਹ ਜਹਾਜ਼ 'ਚ ਚੜ੍ਹਨ ਵਾਲੀ, ਇਹ ਬਚ ਕੇ ਨਿਕਲ ਗਿਆ। ਨਹੀਂ ਤੇ ਜੋ ਤੁਹਾਡੀ ਬਾਕੀ ਸਵਾਰੀਆਂ ਨਾਲ ਪਹਿਲੇ ਕਿਤੇ ਹੋਰ ਆ, ਇਹੀ ਹੋਣਾ ਬਾਕੀਆਂ ਨਾਲ। ਕੁਝ ਨਹੀਂ, ਉਹਨਾਂ ਵਿਚਾਰਿਆਂ ਨੂੰ ਕੀ ਲੱਭਣਾ। ਹਰਪ੍ਰੀਤ ਸਿੰਘ ਹੁਣਾਂ ਨੂੰ ਚੀਫ ਜਸਟਿਸ ਬਣਾਇਆ ਸੀ ਕਚਹਿਰੀ ਦਾ ਕਿ ਤੁਸੀਂ ਫੈਸਲਾ ਕਰੋ। ਫੈਸਲਾ ਇਹ ਕਰ ਦਿੱਤਾ ਕਿ ਮੈਂ ਹੀ ਪ੍ਰਧਾਨ ਬਣਾਂਗਾ। ਜਿਹਨੂੰ ਉਹਨਾਂ ਨੇ ਪੰਥ ਚੋਂ ਛੇਕਿਆ, ਉਸੇ ਪਾਰਟੀ, ਦੂਜੀ ਪਾਰਟੀ ਦਾ ਆਪ ਪ੍ਰਧਾਨ ਬਣ ਗਏ। ਤੋ ਜੋ ਰੰਧਾਵਾ ਸਾਹਿਬ ਨੇ ਗੱਲ ਕਹੀ ਹੈ, ਬਿਲਕੁਲ ਸੱਚੀ। ਬੀਜੇਪੀ ਪੁਰਜ਼ੋਰ ਕੋਸ਼ਿਸ਼ ਕਰੇਗੀ ਮੇਰੇ ਵੀਰੋ, ਵੋਟਾਂ ਦੀ ਚੋਰੀ ਤੋਂ ਤੇ ਹੇਰਾ ਫੇਰੀ ਤੋਂ ਇਲਾਵਾ ਇਹਨਾਂ ਕੋਲ ਸਿੱਧੇ ਤੌਰ, ਕਿਉਂਕਿ ਬੀਜੇਪੀ ਜਿਹੜੀ ਘੱਟ ਗਿਣਤੀਆਂ ਦੇ ਖਿਲਾਫ ਪਿਛਲੇ ਕਈ ਇਲੈਕਸ਼ਨਾਂ ਤੋਂ ਤੁਸੀਂ ਲਗਾਤਾਰ ਵੇਖਿਆ, ਭਾਰਤੀ ਜਨਤਾ ਪਾਰਟੀ ਦੇ ਖਿਲਾਫ ਹੀ ਫੈਸਲਾ ਪੰਜਾਬ ਦਾ ਦਿੱਤਾ। ਬੀਜੇਪੀ ਨੇ ਸਾਰਿਆਂ ਨਾਲੋਂ ਪਹਿਲੇ, ਤੁਹਾਨੂੰ ਪਤਾ ਪੰਜਾਬੀਆਂ ਦੀ ਪਛਾਣ ਸੀ ਜੈ ਜਵਾਨ ਤੇ ਜੈ ਕਿਸਾਨ। ਪਹਿਲੇ ਤੇ ਆਰਮੀ ਦੀ ਭਰਤੀ, ਮਿਲਟਰੀ ਦੀ, ਤੁਹਾਨੂੰ ਪਤਾ ਆਪਣੇ ਸਾਰੇ ਪਿੰਡਾਂ 'ਚੋਂ ਰਾਜਾ ਜੀ, ਇਹ ਸਾਰਾ ਏਰੀਆ ਹੁਸ਼ਿਆਰਪੁਰ, ਗੁਰਦਾਸਪੁਰ ਤੋਂ ਹੋਇਆ, ਜਿੱਥੇ ਮੈਕਸਿਮਮ ਭਰਤੀ ਇੰਡੀਅਨ ਆਰਮੀ ਦੇ ਵਿੱਚ, ਏਅਰ ਫੋਰਸ ਤੇ ਨੇਵੀ 'ਚ ਹੁੰਦੀ ਸੀ। ਸਾਡੇ ਨੌਜਵਾਨ ਮਜਬੂਰ ਕਰ ਦਿੱਤੇ ਬਾਹਰਲੇ ਦੇਸ਼ਾਂ ਜਾਣ ਵਾਸਤੇ। ਹੁਣ ਤੇ ਮੈਂ ਮੁਬਾਰਕ ਦੇਣਾ ਚਾਹੁੰਦਾ, ਐਸ ਤੁਹਾਡੇ ਮੁਕੇਰੀਆਂ 'ਚ ਮੈਨੂੰ ਅੱਜ ਨੌਜਵਾਨ ਲੱਭੇ ਨੇ। ਸਾਡੇ ਤੇ ਮੁੱਕ ਹੀ ਗਏ ਨੇ, ਜਾਂ ਨਿਆਣੇ ਰਹਿ ਗਏ ਜਾਂ ਬਜ਼ੁਰਗ ਰਹਿ ਗਏ ਨੇ, ਨੌਜਵਾਨ ਤੇ ਪਿੰਡਾਂ 'ਚ ਹੈ ਹੀ ਕੋਈ ਨਹੀਂ। ਸਾਨੂੰ ਇਹੋ ਜਿਹੀ ਸਰਕਾਰ ਲੈ ਕੇ ਆਣੀ ਪਏਗੀ ਮੇਰੇ ਵੀਰੋ, ਜਿਹੜੇ ਸਾਰਿਆਂ ਨਾਲੋਂ ਪਹਿਲੇ ਪੰਜਾਬੀਆਂ ਦੀ ਜ਼ਿੰਦਗੀ ਸੁਰੱਖਿਅਤ ਕਰੇ। ਪਹਿਲੀ ਗੱਲ ਫੰਡਾਮੈਂਟਲ ਰਾਈਟ, ਜ਼ਿੰਦਗੀ ਤੇ ਮਾਲ ਤੁਹਾਡਾ ਸੁਰੱਖਿਅਤ ਕਰੇ। ਰੋਜ਼ ਹੀ ਕੱਲ ਇੱਕ ਐਨਐਸਯੂਆਈ ਦਾ ਸਾਡਾ ਨੌਜਵਾਨ ਬੱਚਾ ਹੈ, ਮੋਹਾਲੀ ਦਾ ਰਹਿਣ ਵਾਲਾ, ਉਹ ਮੇਰੇ ਕੋਲ ਆਇਆ ਕਿ ਸਰ, ਅਸੀਂ ਕੋਈ ਬਹੁਤੇ ਵੱਡੇ ਕਿਸਾਨ ਤੇ ਨਹੀਂ, ਸਾਡੀ ਇੱਕੋ ਗਲਤੀ ਹੈ ਕਿ ਮੇਰਾ ਪਿੰਡ, ਸਾਡਾ ਪਿੰਡ ਜਿਹੜਾ ਉਹ ਮੋਹਾਲੀ ਸ਼ਹਿਰ ਦੇ ਵਿੱਚ ਹੁਣ ਪੈ ਗਿਆ, ਕਿ ਬਾਰਾਂ ਕਿੱਲੇ ਸਾਡੇ ਕੋਲ ਪੈਲੀ ਹੈ, ਪੈਲੀ ਮਹਿੰਗੀ ਹੈ। ਕੋਈ ਗੋਬਿੰਦਗੜ੍ਹ ਦਾ ਗੈਂਗਸਟਰ, ਉਹਦੇ ਨਾਂ ਦੀ ਫਿਰੌਤੀ ਦਾ ਟੈਲੀਫੋਨ ਆਇਆ ਕਿ ਦੋ ਕਰੋੜ ਰੁਪਈਆ ਰੱਖ ਜਾ, ਨਹੀਂ ਤੇ ਤੈਨੂੰ ਮਾਰ ਆ। ਹੁਣੇ ਪਾੜਾ ਸਾਹਿਬ ਨੇ ਵੀ ਜ਼ਿਕਰ ਕੀਤਾ, ਰੰਧਾਵਾ ਸਾਹਿਬ ਦੇ ਏਰੀਏ ਚ ਅੱਜ ਤੋਂ ਦੋ ਤਿੰਨ ਦਿਨ ਪਹਿਲੇ ਹੀ ਇੱਕ ਆੜ੍ਹਤੀ ਸੀ, ਉਹ ਵਿਚਾਰੇ ਨੂੰ ਗੋਲੀਆਂ ਦੇ ਸ਼ਿਕਾਰ ਕਰ ਦਿੱਤਾ। ਤੁਸੀਂ ਬਹੁਤ ਚੰਗੀ ਤਰ੍ਹਾਂ ਵੇਖੋ, ਇਹ ਸਾਰਾ ਏਰੀਆ ਵੜਿੰਗ ਸਾਹਿਬ, ਇਹਨਾਂ ਨੇ ਕਾਲੇ ਹਨੇਰੀਆਂ, ਬੋਲੀਆਂ ਹਨੇਰੀਆਂ ਰਾਤਾਂ ਪੰਦਰਾਂ ਸਾਲ ਪੰਜਾਬ 'ਚ ਵੇਖੀਆਂ। ਉਦੋਂ ਵੀ ਹਾਲਾਤ ਇਹੀ ਸਨ, ਨਾ ਤੇ ਧਰਮ ਦਾ ਇਸਤੇਮਾਲ ਕਰਦੇ ਸੀ, ਪਰ ਕੋਈ ਬੰਦਾ ਪਿੰਡਾਂ 'ਚ, ਸ਼ਹਿਰਾਂ 'ਚ ਰਹਿ ਨਹੀਂ।